ਲੁਧਿਆਣੇ ਤੋਂ ਤੁਸੀਂ ਮੁਕਾਬਲਾ ਕਿਸ ਦੇ ਨਾਲ ਵੇਖ ਰਹੇ ਹੋ?
ਇਹਨਾਂ ਦੇ ਨਾਲ ਕਾਹਦੇ ਮੁਕਾਬਲੇ ਆ? ਇੱਕ ਕਹੀ ਜਾਂਦਾ ਮੇਰੇ ਕੋਲ ਮੈਂ ਰਾਹੁਲ ਗਾਂਧੀ ਤੋਂ ਪੱਗ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ ਆ, ਹੈ ਤਾਂ ਭੈਣਾਂ ਵਰਗੀ ਆ ਰਾਜੇ ਵੜਿੰਗ ਦੀ ਵਾਈਫ। ਉਹ ਕਹੀ ਜਾਂਦੀ ਆ ਬਾਬੇ ਨਾਨਕ ਦਾ ਪੰਜਾ ਵਾ। ਇਹ ਧਰਮ ਨਾਲ ਜੋੜ ਕੇ ਜਿਹੜੇ ਬੰਦੇ ਰਾਜਨੀਤੀ ਕਰਦੇ ਆ ਨਾ, ਇਹਨਾਂ ਨੂੰ ਲੋਕਾਂ ਨੇ ਜਵਾਬ ਦੇ ਦੇਣਾ। ਗਿੱਦੜਬਾਹੇ ਤੋਂ ਆ ਕੇ ਲੁਧਿਆਣੇ 50 ਲੱਖ ਦੀ ਆਬਾਦੀ ਆ, ਕੋਈ ਬੰਦਾ ਹੈ ਨਹੀਂ ਕਾਂਗਰਸ ਦੇ ਕੋਲ। ਅੱਜ ਬੇਰੁਜ਼ਗਾਰੀ ਦੀ ਗੱਲ ਕਰਦਾ ਰਾਜਾ ਵੜਿੰਗ, ਜਦੋਂ ਮੰਤਰੀ ਰਿਹਾ ਬੱਸਾਂ ਦੀਆਂ ਬੋਡੀਆਂ ਤਾਂ ਜਾ ਕੇ ਰਾਜਸਥਾਨੋਂ ਲਵਾਈਆਂ, ਉਦੋਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦਾ ਸੀ? ਸਰਹੰਦੋਂ ਲਵਾਉਂਦਾ, ਕਿਸੇ ਜਗ੍ਹਾ ਤੋਂ ਲਵਾਉਂਦਾ।
ਸਿਆਸੀ ਵਿਰੋਧੀ ਰਾਜਾ ਵੜਿੰਗ ਤੇ ravneet bittu ਇੱਕ ਧਾਰਮਿਕ ਸਮਾਗਮ ਦੇ ਵਿੱਚ ਇਕੱਠੇ ਹੁੰਦੇ ਨੇ। ਕਹਿੰਦੇ ਨੇ ਜਿੱਥੇ ਦੋਵਾਂ ਨੇ ਇਕੱਠੇ ਭਜਨ ਸੁਣੇ, ravneet bittu ਨੇ ਭੰਗੜਾ ਵੀ ਪਾਇਆ ਔਰ ਇਹ ਜੱਫੀ ਵੀ ਪਾਈ, ਜਿਹੜੀ ਸਿਆਸੀ ਜੱਫੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ।
ਜੱਫੀਆਂ ਪਾਉਣ ਕੋਈ ਮਾੜੀ ਗੱਲ ਨਹੀਂ ਗੀ, ਪਰ ਗੱਲ ਤਾਂ ਇਹ ਆ ਵੀ ਉੱਥੇ ਭਾਸ਼ਣ ਕਿਹੜਾ ਹੋਇਆ? ਇੱਕ ਕਿਸੇ ਦੇ ਧਰਮ ਦੇ ਉੱਤੇ ਹੁਣ ਵੀ ਮੰਦਰ ਜਿੰਨੇ ਮਰਜ਼ੀ ਬਣਾ ਲਓ, ਗੁਰਦੁਆਰੇ ਜਿੰਨੇ ਮਰਜ਼ੀ ਬਣਾ ਲਓ, ਚਰਚ ਨਹੀਂ ਬਣਨੀ ਚਾਹੀਦੀ। ਇਹ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਜਿਹੜੇ ਲੋਕ ਇਹ ਆਉਂਦੇ ਆ ਯੂਪੀਆਂ ਤੋਂ। ਜੇ ਕੋਈ ਚਿੱਟਾ ਵੇਚਣ ਵਾਲਾ ਹੈਗਾ ਵਾ ਜਾਂ ਕੋਈ ਚਿੱਟਾ ਵੇਚ ਰਿਹਾ ਵਾ, ਉਹਨੂੰ ਮੈਂ ਕਹਿ ਰਿਹਾ ਵੀ ਮੇਰੇ ਬਣਨ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਚਿੱਟਾ ਵੇਚਣਾ ਛੱਡ ਦੇ ਜਾਂ ਲੁਧਿਆਣਾ ਲੋਕ ਸਭਾ ਤੋਂ ਬਾਹਰ ਹੋ ਜੀ, ਚਿੱਟਾ ਨਹੀਂ ਮੈਂ ਵੇਚਣ ਦੇਣਾ ਕਿਸੇ ਨੂੰ। ਅੱਜ ਚੰਡੀਗੜ੍ਹ ਜਾਂਦੇ ਆ ਪੀਜੀਆਈ, ਔਰ ਰਸਤਿਆਂ ਦੇ ਵਿੱਚ ਪਏ ਆ ਵਿਚਾਰੇ, ਉੱਧਰੋਂ ਬਿਮਾਰ ਨੇ, ਉੱਧਰੋਂ ਜਿਹੜੇ ਰਸਤਿਆਂ ਦੇ ਵਿੱਚ ਪਏ ਆ। ਪੀਜੀਆਈ ਵਰਗਾ ਇੱਕ ਵੱਡਾ, ਜਿਸ ਦਿਨ ਆਸ਼ੀਰਵਾਦ ਮਿਲ ਗਿਆ, ਪਹਿਲਾ ਮੇਰਾ ਮੁੱਦਾ ਹੋਊਗਾ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ ਲੁਧਿਆਣੇ ਸ਼ਹਿਰ। ਲੋਕੀ ਕਹਿੰਦੇ ਆ ਵੀ ਇਹ ਪਹਿਲੀ ਸਰਕਾਰ ਆ ਜੋ ਕਿਹਾ ਉਹ ਕਰਕੇ ਦਿਖਾਇਆ ਵਾ। ਕੱਲਾ ਕੱਲਾ ਵਾਅਦਾ ਜਿਹੜੇ ਰਹਿ ਗਏ ਉਹ ਵੀ ਪੂਰੇ ਕਰਨੇ ਆ ਔਰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਪੰਜਾਬ ਦੇ ਵਿੱਚ ਸਿਆਸਤ ਦੀ ਹਵਾ ਦਿਨ ਬ ਦਿਨ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਜਿਉਂ-ਜਿਉਂ ਮਤਦਾਨ ਦਾ, VOTING ਦਾ ਦਿਨ ਨਜ਼ਦੀਕ ਆ ਰਿਹਾ ਹੈ, ਕੈਂਡੀਡੇਟ ਜਿਹੜੇ ਨੇ ਲੋਕਾਂ ਦੇ ਵਿੱਚ ਜਿੱਥੇ ਵਿਚਰ ਰਹੇ ਨੇ, ਉਸ ਦੇ ਨਾਲ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਕਈ ਚਰਚਾਵਾਂ ਵੀ ਛਿੜੀਆਂ ਨੇ। ਕਿਤੇ ਸਿਆਸਤਦਾਨਾਂ ਦੀਆਂ ਜੱਫੀਆਂ ਦਾ ਜ਼ਿਕਰ ਹੋ ਰਿਹਾ, ਦੂਜੇ ਪਾਸੇ ਇੱਕ ਵੱਖਰਾ ਮਾਈਲਸਟੋਨ ਸੈੱਟ ਕਰ ਰਹੇ ਨੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ, ਜੋ ਲੋਕਾਂ ਦੇ ਚਹੇਤੇ ਬਣੇ ਹੋਏ ਨੇ। ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਪੱਪੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਿੰਡ ਹੋਵੇ, ਸ਼ਹਿਰ ਹੋਵੇ, ਜਿੱਥੇ ਵੀ ਜਾ ਰਹੇ ਹੋ, ਵੋਟਰ ਤੁਹਾਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਲੋਕਾਂ ਦਾ ਪਿਆਰ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ 2 ਸਾਲਾਂ ਦੇ ਕੰਮ ਨੇ ਜਿਹੜੇ ਅੱਜ ਲੋਕ ਪਸੰਦ ਕਰਦੇ ਆ। ਜਿੱਧਰ ਵੀ ਜਾਈਦਾ ਭਰਵਾਂ ਹੰਗਾਰਾ ਮਿਲਦਾ ਔਰ ਲੋਕ ਹੱਥਾਂ 'ਤੇ ਚੱਕਦੇ ਆ। ਲੋਕੀ ਕਹਿੰਦੇ ਆ ਵੀ ਇਹ ਪਹਿਲੀ ਸਰਕਾਰ ਆ ਜੋ ਕਿਹਾ ਉਹ ਕਰਕੇ ਦਿਖਾਇਆ ਵਾ। ਕੱਲਾ ਕੱਲਾ ਵਾਅਦਾ ਜਿਹੜੇ ਰਹਿ ਗਏ ਉਹ ਵੀ ਪੂਰੇ ਕਰਨੇ ਆ ਔਰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ।
ਜਿਵੇਂ ਜਿਵੇਂ ਲੋਕਾਂ ਨੂੰ ਮਿਲਿਆ ਜਾ ਰਿਹਾ, ਲੋਕਾਂ ਦੇ ਵਿੱਚ ਵਿਚਰ ਰਹੇ ਹੋ ਤੁਸੀਂ, ਕੀ ਕੀ ਮੁਸ਼ਕਲਾਂ ਜਿਹੜੀਆਂ ਲੋਕ ਦੱਸ ਰਹੇ ਨੇ? ਕਿਉਂਕਿ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਅਨਐਜੂਕੇਸ਼ਨ ਇੱਕ ਜਿਹੜਾ ਮੁੱਦਾ ਸੀ ਜਿਸ ਨੂੰ ਭਰਨ ਦੇ ਲਈ ਪੰਜਾਬ ਸਰਕਾਰ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਆਮ ਆਦਮੀ ਪਾਰਟੀ ਨੇ ਕੋਸ਼ਿਸ਼ਾਂ ਬਹੁਤ ਕੀਤੀਆਂ ਨੇ। ਸਿਹਤ ਦੀ ਗੱਲ ਕੀਤੀ ਜਾਵੇ, ਸਿਹਤ ਸੁਧਾਰ ਵੀ ਕੀਤੇ। ਹੁਣ ਅੱਗੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਜਾ ਰਹੇ ਹੋ ਤੁਸੀਂ?
ਦੇਖੋ, ਮੇਨ ਮੁੱਦਾ ਮੇਰਾ, ਮੈਂ ਪਹਿਲਾਂ ਵੀ ਵਿਧਾਨ ਸਭਾ 'ਚ ਵੀ ਚੱਕਿਆ, ਮੇਨ ਮੇਰਾ ਮੁੱਦਾ ਜਿਹੜਾ ਵਾ ਸਭ ਨਾਲੋਂ ਪਹਿਲਾਂ ਇਹ ਆ ਵੀ ਲੁਧਿਆਣੇ ਦੀ ਜਦੋਂ 5 ਲੱਖ ਦੀ ਆਬਾਦੀ ਸੀ ਉਦੋਂ ਦਾ ਇੱਕ ਸਿਵਲ ਹਸਪਤਾਲ ਬਣਿਆ ਹੋਇਆ ਵਾ, ਅੱਜ 50 ਲੱਖ ਦੀ ਆਬਾਦੀ ਦਾ ਸ਼ਹਿਰ ਬਣ ਗਿਆ, ਇੱਕੋ ਹੀ ਹਸਪਤਾਲ ਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਅੱਜ ਲੋਕ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਅੱਜ ਚੰਡੀਗੜ੍ਹ ਜਾਂਦੇ ਆ PGI, ਔਰ ਰਸਤਿਆਂ ਦੇ ਵਿੱਚ ਪਏ ਆ ਵਿਚਾਰੇ, ਉੱਧਰੋਂ ਬਿਮਾਰ ਨੇ, ਉੱਧਰੋਂ ਜਿਹੜੇ ਰਸਤਿਆਂ ਦੇ ਵਿੱਚ ਪਏ ਆ। PGI ਵਰਗਾ ਇੱਕ ਵੱਡਾ, ਜਿਸ ਦਿਨ ਆਸ਼ੀਰਵਾਦ ਮਿਲ ਗਿਆ, ਪਹਿਲਾ ਮੇਰਾ ਮੁੱਦਾ ਹੋਊਗਾ PGI ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ ਲੁਧਿਆਣੇ ਸ਼ਹਿਰ 'ਚ।
ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਇਸ ਬਾਬਤ ਪਹਿਲਾਂ ਗੱਲ ਕਰ ਚੁੱਕੇ ਹੋ। ਕਪੂਰ ਹਸਪਤਾਲ ਦੀ ਤੁਸੀਂ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਉਸ ਦਾ ਨਵੀਨੀਕਰਨ ਕਰਕੇ ਵੱਡੇ ਪੱਧਰ ਤੇ ਇੱਕ ਹਸਪਤਾਲ ਜਿਹੜਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਦਿੱਤਾ ਜਾਵੇ। ਸੋ ਉਸ ਤੋਂ ਇਲਾਵਾ ਜਿਵੇਂ ਨਸ਼ੇ ਦੇ ਕਈ ਮੁੱਦੇ ਨੇ ਜਾਂ ਡਿਵੈਲਪਮੈਂਟ ਦੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਵੀ ਲੋਕ ਜਿਹੜੇ ਨੇ ਤੁਹਾਡੇ ਤੱਕ ਗੱਲਬਾਤ ਕਰ ਰਹੇ ਨੇ?
ਬਿਲਕੁਲ, ਜਦੋਂ ਮੈਂ ਜਾਂਦਾ ਵਾਂ ਪਿੰਡਾਂ 'ਚ ਮੈਨੂੰ ਬਹੁਤ ਤਕਲੀਫ ਹੁੰਦੀ ਹੈ ਇਸ ਗੱਲ ਦੀ ਦੇਖ ਕੇ। ਪਿੰਡਾਂ 'ਚ ਇਹਨਾਂ ਨੇ ਬੀਜੇ ਹੋਏ ਕੰਡੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਸਾਡੇ ਜਵਾਨੀ ਦਾ ਬਹੁਤ ਘਾਣ ਕੀਤਾ ਹੋਇਆ, ਉਹਨਾਂ ਨੂੰ ਵੀ ਠੀਕ ਕਰਾਉਣਾ। ਜਿਵੇਂ ਹਲਕਾ ਸੈਂਟਰ ਦੇ 70 ਬੱਚਿਆਂ ਨੂੰ ਛੁਡਾ ਕੇ ਮਾਵਾਂ ਦੀ ਝੋਲੀ 'ਚ ਛੱਡ ਗਿਆ ਆ, ਜਿਹੜੇ ਪਤਾ ਨਹੀਂ ਪਰਮਾਤਮਾ ਨੇ ਮੇਰੀ 9 ਹਲਕਿਆਂ 'ਚ ਕਿਉਂ ਡਿਊਟੀ ਲਾਈ ਆ, ਸ਼ਾਇਦ ਇਸੇ ਕਰਕੇ ਹੀ 9 ਹਲਕਿਆਂ 'ਚ। ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਜੇ ਕੋਈ ਚਿੱਟਾ ਵੇਚਣ ਵਾਲਾ ਹੈਗਾ ਵਾ ਜਾਂ ਕੋਈ ਚਿੱਟਾ ਵੇਚ ਰਿਹਾ ਵਾ, ਉਹਨੂੰ ਮੈਂ ਕਹਿ ਰਿਹਾ ਵੀ ਮੇਰੇ ਬਣਨ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਚਿੱਟਾ ਵੇਚਣਾ ਛੱਡ ਦੇ, ਜਾਂ ਲੁਧਿਆਣਾ ਲੋਕ ਸਭਾ ਤੋਂ ਬਾਹਰ ਹੋ ਜੀ, ਚਿੱਟਾ ਨਹੀਂ ਮੈਂ ਵੇਚਣ ਦੇਣਾ ਕਿਸੇ ਨੂੰ, ਕਿਸੇ ਮਾਂ ਦੀ ਕੁੱਖ ਨਹੀਂ ਖਾਲੀ ਹੋਣ ਦੇਣੀ ਇਸ ਕੰਮ 'ਚ।
ਲੁਧਿਆਣੇ ਤੋਂ ਤੁਸੀਂ ਮੁਕਾਬਲਾ ਕਿਸ ਦੇ ਨਾਲ ਵੇਖ ਰਹੇ ਹੋ? ਗੱਲ ਕੀਤੀ ਜਾਵੇ ਕਾਂਗਰਸ ਦੇ ਵੀ ਕੈਂਡੀਡੇਟ ਨੇ, BJP ਦੇ ਵੀ ਨੇ, ਅਕਾਲੀ ਦਲ ਦੇ ਵੀ ਨੇ, ਤੁਸੀਂ ਕਿਸ ਨੂੰ ਜ਼ਿਆਦਾ ਤਕੜਾ ਮੁਕਾਬਲਾ ਦੇਖ ਰਹੇ ਹੋ?
ਦੇਖੋ, ਇਹਨਾਂ ਦੇ ਨਾਲ ਕਾਹਦੇ ਮੁਕਾਬਲੇ ਆ? ਇੱਕ ਕਹੀ ਜਾਂਦਾ ਮੇਰੇ ਕੋਲ ਮੈਂ ਰਾਹੁਲ ਗਾਂਧੀ ਤੋਂ ਪੱਗ ਮੈਨੂੰ ਰਾਹੁਲ ਗਾਂਧੀ ਨੇ ਦਿੱਤੀ ਆ, ਇੱਕ ਦੇ ਉਹ ਸਾਡੀ ਹੈ ਤਾਂ ਭੈਣਾਂ ਵਰਗੀ ਆ ਰਾਜੇ ਵੜਿੰਗ ਦੀ ਵਾਈਫ, ਉਹ ਕਹੀ ਜਾਂਦੀ ਆ ਬਾਬੇ ਨਾਨਕ ਦਾ ਪੰਜਾ ਵਾ। ਇਹ ਧਰਮ ਨਾਲ ਜੋੜ ਕੇ ਜਿਹੜੇ ਬੰਦੇ ਰਾਜਨੀਤੀ ਕਰਦੇ ਆ ਨਾ, ਇਹਨਾਂ ਨੂੰ ਲੋਕਾਂ ਨੇ ਜਵਾਬ ਦੇ ਦੇਣਾ। ਕੰਮ ਇਹਨਾਂ ਨੇ ਕੀਤਾ ਨਹੀਂ, ਮੁੱਦਿਆਂ 'ਤੇ ਕੰਮ ਕਰੋ। ਜੇ ਤੁਸੀਂ ਜਦੋਂ ਮੰਤਰੀ ਰਹੇ, ਅੱਜ ਬੇਰੁਜ਼ਗਾਰੀ ਦੀ ਗੱਲ ਕਰਦਾ ਰਾਜਾ ਵੜਿੰਗ, ਜਦੋਂ ਮੰਤਰੀ ਰਿਹਾ ਬੱਸਾਂ ਦੀਆਂ ਬੋਡੀਆਂ ਤਾਂ ਜਾ ਕੇ ਰਾਜਸਥਾਨੋਂ ਲਵਾਈਆਂ, ਉਦੋਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦਾ ਸੀ? ਸਰਹੰਦੋਂ ਲਵਾਉਂਦਾ, ਕਿਸੇ ਜਗ੍ਹਾ ਤੋਂ ਲਵਾਉਂਦਾ, ਲੋਕੀ ਪੰਜਾਬ 'ਚ ਲਵਾਉਣ ਆਉਂਦੇ ਆ ਬੋਡੀਆਂ, ਇਹ ਰਾਜਸਥਾਨ ਗਿਆ ਬੋਡੀ ਲਵਾਉਣ ਬੱਸਾਂ ਦੀ, ਕਿਉਂਕਿ ਇਹ ਲੋਕ ਕਮਿਸ਼ਨਾਂ ਦੇ ਏਜੰਟ ਨੇ।
ਕਿਵੇਂ ਵੇਖਦੇ ਹੋ ਕਿ ਹੁਣ ਤੱਕ ਸਿਆਸਤਦਾਨਾਂ ਨੇ ਵੋਟਰਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਨੇ ਔਰ ਸੱਤਾ ਹਾਸਲ ਕੀਤੀ?
ਹਮੇਸ਼ਾ ਇਹਨਾਂ ਲੋਕਾਂ ਨੇ ਲੋਕਾਂ ਦਾ ਵੋਟਾਂ ਲਈਆਂ, 4.75 ਸਾਲ ਕਿਸੇ ਦੀ ਸਾਰ ਨਹੀਂ ਲਈ, ਨਾ ਇਲਾਕੇ 'ਚ ਜਾ ਕੇ ਵੜਿਆ। ਅੱਜ ਇਲਾਕੇ ਵਾਲੇ ਇਹਨਾਂ ਨੂੰ ਨਹੀਂ ਵੜਨ ਦੇ ਰਹੇ ਸਾਰੇ ਲੋਕ।
2022 ਦੇ ਵਿੱਚ ਵੱਡਾ ਬਦਲਾਅ ਆਇਆ ਸੀ, ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਸੁਣਾਇਆ ਸੀ। ਵੈਸੇ ਬਾਈ ਇਲੈਕਸ਼ਨ ਵੀ ਦੋ ਵਾਰ ਹੋਏ ਨੇ, ਸੰਗਰੂਰ ਔਰ ਜਲੰਧਰ। ਦੁਬਾਰਾ ਆਮ ਆਦਮੀ ਪਾਰਟੀ ਪੁਰਜ਼ੋਰ ਮਿਹਨਤ ਕਰ ਰਹੀ ਹੈ ਲੋਕਾਂ ਦੇ ਵਿੱਚ ਵਿਚਰਨ ਦੇ ਲਈ। ਸੋ ਤੁਸੀਂ ਕਿਵੇਂ ਵੇਖਦੇ ਹੋ, ਕਿੰਨਾ ਕੁ ਫਰਕ ਆਇਆ, ਲੋਕ ਜਿਹੜੇ ਜਾਗਰੂਕ ਹੋਏ ਨੇ ਇਹਨਾਂ ਗੁੰਮਰਾਹਕੁੰਨ ਬਿਆਨਾਂ ਤੋਂ ਜਾਂ ਜਿਹੜੇ ਲੀਡਰ ਲੋਕਾਂ ਨੂੰ ਗੁੰਮਰਾਹ ਕਰਦੇ ਸਨ ਉਹਨਾਂ ਤੋਂ ਸਿਆਣੇ ਹੋ ਗਏ ਨੇ ਹੁਣ ਵੋਟਰ? ਕਿੱਦਾਂ ਦਾ ਲੱਗਦਾ ਤੁਹਾਨੂੰ ਵੋਟਰਾਂ ਦੇ ਵਿੱਚ ਜਾ ਕੇ?
ਬਹੁਤ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਵੀ ਕਿਹੜਾ ਬੰਦਾ ਸਾਡੇ ਕੰਮ ਕਰਦਾ ਵਾ, ਕਿਹੜਾ ਬੰਦਾ ਸਾਨੂੰ ਗਿਆਂ ਨੂੰ ਮਾਨ ਸਨਮਾਨ। ਸਰਦਾਰ ਭਗਵੰਤ ਸਿੰਘ ਮਾਨ ਅੱਜ ਆਮ ਬੰਦਿਆਂ ਤਰ੍ਹਾਂ ਸੜਕਾਂ 'ਤੇ ਜਾਂਦੇ, ਲੋਕਾਂ ਨੂੰ ਰੋਕ ਕੇ ਮਿਲ ਕੇ ਜਾਂਦੇ ਆ। ਕਦੇ ਸੋਚਿਆ ਸੀ ਵੀ ਕੋਈ ਮੁੱਖ ਮੰਤਰੀ ਵੀ ਸਾਨੂੰ ਆ ਕੇ, ਲੋਕੀ ਤਾਂ ਵਿਚਾਰੇ ਆਪਣੇ ਆਪ ਨੂੰ ਦੇਖਦੇ ਆ ਜਿਹੜੇ ਹੱਥਾਂ ਨਾਲ ਹੱਥ ਮਿਲਾਉਂਦੇ ਆ, ਵੀ ਮੁੱਖ ਮੰਤਰੀ ਅੱਜ ਸੜਕ 'ਤੇ ਖੜਿਆ ਸਾਡੇ ਨਾਲ ਹੱਥ ਮਿਲਾ ਕੇ ਗਿਆ। ਲੋਕੀ ਦੇਖਦੇ ਆ ਵੀ ਆਹ ਹੱਥ ਮੁੱਖ ਮੰਤਰੀ ਨਾਲ ਮਿਲ ਗਏ, ਇੰਨੀ ਨੇੜੇ ਦੀ ਨੇੜਤਾ ਕਰ ਲਈ ਲੋਕਾਂ ਨਾਲ। ਇਹ ਤਾਂ ਸਿਰਫ ਵੋਟਾਂ ਪਿੱਛੇ ਲੋਕਾਂ ਕੋਲ ਜਾਂਦੇ ਸੀ, ਉਹ ਵੀ ਕਮਾਂਡੋ ਧੱਕੇ ਮਾਰ ਮਾਰ ਕੇ ਪਰੇ ਕਰਦੇ ਸੀ। ਅੱਜ ਆਮ ਵੋਟਰ ਜਿਹੜਾ ਉਹ ਭਗਵੰਤ ਮਾਨ ਦੇ ਨਾਲ ਜੱਫੀ ਵੀ ਪਾ ਰਿਹਾ ਔਰ ਹੱਥ ਵੀ ਮਿਲਾ ਰਿਹਾ।
ਤੁਹਾਡੇ ਦੋ ਸਿਆਸੀ ਵਿਰੋਧੀ RajaWarring ਤੇ ravneet bittu ਇੱਕ ਧਾਰਮਿਕ ਸਮਾਗਮ ਦੇ ਵਿੱਚ ਇਕੱਠੇ ਹੁੰਦੇ ਨੇ। ਕਹਿੰਦੇ ਨੇ ਜਿੱਥੇ ਦੋਵਾਂ ਨੇ ਇਕੱਠੇ ਭਜਨ ਸੁਣੇ, ravneet bittu ਨੇ ਭੰਗੜਾ ਵੀ ਪਾਇਆ ਔਰ ਇਹ ਜੱਫੀ ਵੀ ਪਾਈ, ਜਿਹੜੀ ਸਿਆਸੀ ਜੱਫੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੁਸੀਂ ਕਿਵੇਂ ਵੇਖਦੇ ਹੋ ਉਸ ਸਾਰੇ ਪ੍ਰੋਗਰਾਮ?
ਦੇਖੋ, ਜੱਫੀਆਂ ਪਾਉਣ ਕੋਈ ਮਾੜੀ ਗੱਲ ਨਹੀਂ ਗੀ, ਪਰ ਗੱਲ ਤਾਂ ਇਹ ਆ ਵੀ ਉੱਥੇ ਭਾਸ਼ਣ ਕਿਹੜਾ ਹੋਇਆ? ਇੱਕ ਕਿਸੇ ਦੇ ਧਰਮ ਦੇ ਉੱਤੇ ਹੁਣ ਵੀ ਮੰਦਰ ਜਿੰਨੇ ਮਰਜ਼ੀ ਬਣਾ ਲਓ, ਗੁਰਦੁਆਰੇ ਜਿੰਨੇ ਮਰਜ਼ੀ ਬਣਾ ਲਓ, ਚਰਚ ਨਹੀਂ ਬਣਨੀ ਚਾਹੀਦੀ। ਇਹ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਜਿਹੜੇ ਲੋਕ ਇਹ ਆਉਂਦੇ ਆ ਯੂਪੀਆਂ ਤੋਂ, ਆਪਣੇ ਕਨ੍ਹਈਆ ਜੀ, ਇਹ ਮਤਲਬ ਕੀ ਆ ਜੀ? ਸਾਡਾ ਪੰਜਾਬ ਤਾਂ ਮਸਾਂ ਪਹਿਲਾਂ, ਅੱਜ ਤੋਂ 20 ਸਾਲ ਪਹਿਲਾਂ, 25 ਸਾਲ ਪਹਿਲਾਂ ਅੱਗ ਤੋਂ ਨਿਕਲਿਆ ਵਾ। ਸ਼ਾਂਤੀ, ਅਮਨ ਸ਼ਾਂਤੀ ਨੂੰ ਭੰਗ ਕਰਨਾ, ਧਰਮ ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਮੰਨੇ, ਕੋਈ ਆਪਣੀ ਮਸਜਿਦ ਬਣਾਵੇ, ਕੋਈ ਮੰਦਰ ਬਣਾਵੇ, ਕੋਈ ਗੁਰਦੁਆਰਾ ਸਾਹਿਬ ਬਣਾਵੇ, ਕੋਈ ਆਪਣੀ ਚਰਚ ਬਣਾਵੇ, ਇਹਨਾਂ ਨੂੰ ਕੀ ਆਰਡਰ ਹੈ ਇਹਨਾਂ ਕੋਲ?
ਜਿਹੜੀ ਧਾਰਮਿਕ ਕੱਟੜਤਾ ਇਹ ਸਮਾਜ ਨੂੰ ਖਰਾਬ ਕਰਦੀ ਹੈ ਕਿਤੇ ਨਾ ਕਿਤੇ।
ਦੇਖੋ, ਕੱਟੜਤਾ ਵੀ ਧਰਮ 'ਚ ਹੋਵੇ ਉਹ ਮਾੜੀ ਹੁੰਦੀ ਆ, ਕੱਟੜਤਾ ਨਹੀਂ ਹੋਣੀ ਚਾਹੀਦੀ। ਬਾਬਾ ਨਾਨਕ ਤਾਂ ਸਾਨੂੰ ਪਿਆਰ ਮੁਹੱਬਤ ਦੇ ਕੇ ਦੱਸ ਕੇ ਗਿਆ ਵੀ ਪਿਆਰ ਕਰੋ, ਭੁੱਖੇ ਦਾ ਢਿੱਡ ਭਰੋ ਤੇ ਸੰਸਾਰ ਦੇ ਅੰਦਰ ਵਧੀਆ ਲੋਕਾਂ ਨਾਲ ਪਿਆਰ ਕਰਕੇ ਰਹੋ। ਇਹ ਤਾਂ ਉਲਟ ਕੰਮ ਕਰਦੇ ਆ। ਜੋ ਸਾਡੇ ਗੁਰੂ ਪੀਰ ਕਹਿ ਕੇ ਗਏ ਆ ਉਹਦੇ ਤੋਂ ਉਲਟ ਕੰਮ ਇਹ ਕਰਦੀਆਂ ਪਾਰਟੀਆਂ, ਕਾਂਗਰਸ ਹੋਵੇ, ਭਾਜਪਾ ਹੋਵੇ, ਅਕਾਲੀ ਦਲ ਹੋਵੇ।
ਪੱਪੀ ਜੀ, ਤੁਹਾਡਾ ਪਰਿਵਾਰ ਵੀ ਪਿਛਲੇ ਕਾਫੀ ਸਮੇਂ ਤੋਂ ਲੁਧਿਆਣਾ ਸ਼ਹਿਰ ਵਾਸੀਆਂ ਦੀ ਸੇਵਾ ਕਰ ਰਿਹਾ। ਜੋ ਪਹਿਲਾਂ ਕ੍ਰਿਟਿਸਿਜ਼ਮ ਹੁੰਦਾ ਸੀ, ਹੈਲਦੀ ਕ੍ਰਿਟਿਸਿਜ਼ਮ ਹੁੰਦਾ ਸੀਗਾ, ਲੋਕਾਂ ਦਾ ਵਿਰੋਧ ਕੀਤਾ ਜਾਂਦਾ ਸੀ, ਕਿਸੇ ਗੱਲ ਤੇ ਕੀਤਾ ਜਾਂਦਾ ਸੀ। ਅੱਜ ਕੱਲ੍ਹ ਜਿਹੜੀ ਦੂਸ਼ਣਬਾਜ਼ੀ ਹੋ ਰਹੀ ਹੈ, ਕਿਤੇ ਨਾ ਕਿਤੇ ਇਹ ਵੀ ਰਾਜਨੀਤੀ ਨੂੰ ਗੰਧਲਾ ਕਰ ਰਹੀ ਹੈ।
ਦੇਖੋ, ਇਹ ਲੋਕਾਂ ਦੀ ਰਾਜਨੀਤੀ ਇਹਨਾਂ ਨੇ ਧੰਦਾ ਬਣਾ ਕੇ ਕਰਦੇ ਆ, ਇਹ ਸੇਵਾ ਤੌਰ ਤੇ ਨਹੀਂ ਕਰਦੇ। ਹੁਣ ਦੱਸੋ, ਗਿੱਦੜਬਾਹੇ ਤੋਂ ਆ ਕੇ ਲੁਧਿਆਣੇ 50 ਲੱਖ ਦੀ ਆਬਾਦੀ ਆ, ਕੋਈ ਬੰਦਾ ਹੈ ਨਹੀਂ ਕਾਂਗਰਸ ਦੇ ਕੋਲ। ਤੂੰ ਉੱਥੋਂ ਇਹਨਾਂ ਨੇ ਤਾਂ ਟੈਚੀ ਤਰ੍ਹਾਂ ਟੈਚੀ ਚੱਕਦੇ ਆ ਵੀ ਚਲੋ ਫਲਾਣੇ ਸ਼ਹਿਰ ਜਾ ਕੇ ਇਲੈਕਸ਼ਨ ਲੜਿਆ ਹੀ, ਉੱਥੇ ਦੇ ਲੋਕਾਂ ਨੂੰ ਮੂਰਖ ਬਣਾਈਏ। ਪਰ ਅੱਜ ਕੱਲ੍ਹ ਲੋਕ ਮੂਰਖ ਨਹੀਂ ਬਣਦੇ, ਬੱਚੇ ਬਹੁਤ ਸਿਆਣੇ ਹੋ ਗਏ। ਤੁਹਾਡਾ ਬਿਸਤਰਾ ਗੋਲ ਕਰਕੇ ਦੁਬਾਰਾ ਗਿੱਦੜਬਾਹੇ ਤੱਕ ਛੱਡ ਕੇ ਆਊਗਾ ਪਹਿਲੀ ਤਰੀਕ ਨੂੰ।
ਲੁਧਿਆਣਾ ਦੀ ਸੀਟ ਸਭ ਤੋਂ ਵੱਧ ਹੌਟ ਸੀਟ ਬਣਦੀ ਜਾ ਰਹੀ ਹੈ, ਤੁਹਾਡੇ ਵੱਲੋਂ ਵੋਟਰਾਂ ਨੂੰ ਖਾਸ ਕੋਈ ਸੁਨੇਹਾ?
ਇਹੀ ਸੁਨੇਹਾ ਵੀ ਵੱਧ ਤੋਂ ਵੱਧ VOTING ਕਰੋ, ਇਹਨਾਂ ਨੂੰ ਜਵਾਬ ਦਿਓ ਜਿਹੜੇ ਲੋਕ ਪੰਜਾਬ ਦਾ ਅਮਨ ਸ਼ਾਂਤੀ ਨੂੰ ਖਰਾਬ ਕਰਦੇ ਆ ਔਰ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਲੋਕਾਂ ਨੂੰ ਲੁੱਟਿਆ ਤੇ ਕਸੁੱਟਿਆ ਵਾ, ਇਹਨਾਂ ਨੂੰ ਜਵਾਬ ਦਿਓ। ਔਰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਗਾਲਿਆ ਵਾ, ਇਹਨਾਂ ਨੂੰ ਆਪਣੀ ਵੋਟ ਰਾਹੀਂ ਜਵਾਬ ਦੇ ਕੇ 13 ਦੀਆਂ 13 ਸੀਟਾਂ ਜਦੋਂ ਤੁਸੀਂ ਕਰ ਦੇਣੀਆਂ, ਉਦੋਂ ਭਗਵੰਤ ਮਾਨ ਨੇ ਬਣ ਜਾਣਾ ਹੀਰੋ, ਮੋਦੀ ਨੇ ਹੋ ਜਾਣਾ ਜ਼ੀਰੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਉਹਨਾਂ ਦਾ ਕੈਂਪੇਨ ਜਿਹੜਾ ਚੱਲ ਰਿਹਾ ਹੈ। ਔਰ ਵਿਰੋਧੀਆਂ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਇਹੀ ਗੱਲ ਆਖੀ ਕਿ ਲੁਧਿਆਣੇ ਦੇ ਵੋਟਰ ਜਿਹੜੇ ਨੇ ਸੂਝਵਾਨ ਨੇ, ਸਮਝਦਾਰ ਨੇ, ਉਸੇ ਕੈਂਡੀਡੇਟ ਨੂੰ ਵੋਟ ਪਾਉਣ ਜੋ ਉਹਨਾਂ ਦੇ ਵਿੱਚ ਵਿਚਰਦਾ ਔਰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦਾ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ludhiana times.